ਇਹ ਕਿਚਨ ਟਿਪਸ ਤੁਹਾਡੇ ਬਹੁਤ ਕੰਮ ਆਉਣਗੇ, ਇੱਕ ਵਾਰ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਡਾ ਪੇਟ ਮੋਟਾਪੇ ਦੀ ਤਰਫ ਵਧ ਰਿਹਾ ਤਾਂ ਚੀਨੀ, ਸਫੈਦ ਚੌਲ ਅਤੇ ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਤੋਂ ਪਰਹੇਜ਼ ਕਰੋ। ਨੰਬਰ 2, ਵਾਲਾਂ ਨੂੰ ਲੰਮੇ ਕਰਨ ਲਈ ਸੂਰਜਮੁਖੀ ਦਾ ਤੇਲ ਬਹੁਤ ਹੀ ਫਾਇਦੇਮੰਦ ਹੈ। ਇਸ ਤੇਲ ਦੀ ਮਾਲਿਸ਼ ਆਪਣੇ ਵਾਲਾਂ ਵਿੱਚ ਕਰਿਆ ਕਰੋ, ਲਾਭ ਮਿਲੇਗਾ। ਨੰਬਰ 3, ਗੁਲਾਬ ਜਲ ਅਤੇ ਚੰਦਨ ਦਾ ਪਾਊਡਰ ਮਿਕਸ ਕਰਕੇ ਆਪਣੇ ਚਿਹਰੇ ਤੇ ਲਗਾ ਲਓ। ਸੁੱਕਣ ਤੋਂ ਬਾਅਦ ਠੰਡੇ ਪਾਣੀ ਨਾਲ ਧੋ ਲਓ। ਇਸ ਨਾਲ ਤੁਹਾਡੇ ਚਿਹਰੇ ਦਾ ਰੰਗ ਗੋਰਾ ਹੋ ਜਾਵੇਗਾ। ਨੰਬਰ 4, ਗਰਭਵਤੀ ਔਰਤਾਂ ਨੂੰ ਅੰਡੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਇਸ ਵਿੱਚ ਪ੍ਰੋਟੀਨ ਪਾਇਆ ਜਾਂਦਾ ਜੋ ਗਰਭਵਤੀ ਔਰਤਾਂ ਲਈ ਬਹੁਤ ਹੀ ਜ਼ਰੂਰੀ ਹੈ। ਨੰਬਰ 5, ਚਾਹ ਪੱਤੀ ਵਿੱਚ ਸ਼ਹਿਦ ਮਿਲਾ ਕੇ ਕੁਝ ਸਮੇਂ ਲਈ ਆਪਣੇ ਬੁੱਲ੍ਹਾਂ ਉੱਪਰ ਲਗਾ ਲਓ। ਇਸ ਨਾਲ ਤੁਹਾਡੇ ਕਾਲੇ ਹੋਏ ਬੁੱਲ੍ਹ ਗੁਲਾਬੀ ਹੋਣ ਲੱਗ ਜਾਣਗੇ। ਨੰਬਰ 6, ਜੇਕਰ ਸਵੇਰ ਦੇ ਸਮੇਂ ਤੁਸੀਂ ਖਾਲੀ ਪੇਟ ਮਟਰ ਦਾ ਇੱਕ ਗਲਾਸ ਜੂਸ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਚਿਹਰਾ ਨਿਖਰ ਜਾਵੇਗਾ ਤੇ ਨਾਲ ਹੀ ਸਰੀਰ ਵੀ ਤੰਦਰੁਸਤ ਰਹੇਗਾ। ਨੰਬਰ 7, 50 ਸਾਲ ਦੀ ਉਮਰ ਵਿੱਚ ਵੀ ਜਵਾਨੀ ਬਰਕਰਾਰ ਰੱਖਣ ਲਈ ਰੋਜ਼ਾਨਾ ਦਿਨ ਵਿੱਚ ਦੋ ਵਾਰ ਆਪਣੇ ਚਿਹਰੇ ਉੱਪਰ ਕਲੀਨਜ਼ਿੰਗ ਕਰੋ ਤੇ ਨਾਲ ਹੀ ਮੋਇਸਚਰਾਈਜ਼ਰ ਕਰੋ। ਨੰਬਰ 8, ਨਿੰਬੂ ਦਾ ਛਿਲਕਾ ਖਾਣ ਨਾਲ ਇਮਿਊਨਿਟੀ ਮਜ਼ਬੂਤ ਹੁੰਦੀ ਹੈ, ਨਾਲ ਹੀ ਸਰੀਰ ਦੀ ਊਰਜਾ ਵੀ ਵੱਧਦੀ ਆ। ਪੇਟ ਦੀਆਂ ਬਿਮਾਰੀਆਂ ਠੀਕ ਕਰਨ ਲਈ ਮਸਰ ਦੀ ਦਾਲ ਦਾ ਸੇਵਨ ਕਰਨਾ ਬਹੁਤ ਲਾਭ ਮਿਲਦਾ ਹੈ। ਨੰਬਰ 9, ਫੈਟੀ ਲੀਵਰ ਵਾਲੇ ਇਨਸਾਨ ਨੂੰ ਦੁੱਧ ਤੇ ਚਿਕਨਾਈ ਵਾਲੀਆਂ ਚੀਜ਼ਾਂ ਦਾ ਸੇਵਨ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ 10, ਵਾਰ-ਵਾਰ ਥਕਾਵਟ ਮਹਿਸੂਸ ਹੁੰਦੀ ਹੋਵੇ ਤਾਂ ਗੁੜ ਵਿੱਚ ਚਣੇ ਮਿਲਾ ਕੇ ਖਾਣੇ ਸ਼ੁਰੂ ਕਰ ਦੇਵੋ, ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ 11, ਰੋਜ਼ਾਨਾ ਚਾਰ ਬਦਾਮ ਖਾਣ ਨਾਲ ਦਿਲ, ਸ਼ੂਗਰ ਦੀਆਂ ਬਿਮਾਰੀਆਂ ਨਹੀਂ ਹੁੰਦੀਆਂ ਤੇ ਨਾਲ ਹੀ ਤੁਸੀਂ ਜਵਾਨ ਦੇ ਨਾਲ ਨਾਲ ਲੰਮੀ ਉਮਰ ਜਿਉ ਸਕਦੇ ਹੋ। ਨੰਬਰ 12, ਚਿਹਰੇ ਉੱਪਰ ਦਾਗ ਧੱਬੇ, ਛਾਈਆਂ ਹੋਣ ਜਾਂ ਝੁਰੜੀਆਂ ਪੈਣ ਲੱਗ ਜਾਣ ਤਾਂ ਰੋਜ਼ਾਨਾ ਖੀਰੇ ਦੇ ਟੁਕੜੇ ਨਾਲ ਚਿਹਰੇ ਦੀ ਮਾਲਿਸ਼ ਕਰੋ। ਇਸ ਨਾਲ ਕੁਝ ਹੀ ਦਿਨਾਂ ਵਿੱਚ ਚਿਹਰਾ ਜਵਾਨ ਨਜ਼ਰ ਆਉਣ ਲੱਗ ਜਾਵੇਗਾ। ਨੰਬਰ 13, ਮੁਲਤਾਨੀ ਮਿੱਟੀ ਵਿੱਚ ਗੁਲਾਬ ਜਲ ਮਿਲਾ ਕੇ ਚਿਹਰੇ ਤੇ ਲਗਾਉਣ ਨਾਲ ਚਿਹਰੇ ਦੇ ਦਾਗ ਧੱਬੇ ਖਤਮ ਹੋ ਜਾਂਦੇ ਨੇ, ਚਿਹਰੇ ਉੱਪਰ ਨਿਖਾਰ ਆਉਂਦਾ ਹੈ। ਨੰਬਰ 14, ਗਰਮੀ ਕਾਰਨ ਜੇਕਰ ਸਿਰ ਦਰਦ ਹੋ ਰਿਹਾ ਹੋਵੇ ਜਾਂ ਫਿਰ ਮਾਈਗ੍ਰੇਨ ਦੀ ਸਮੱਸਿਆ ਹੋਵੇ ਤਾਂ ਨਿੰਬੂ ਦੇ ਛਿਲਕੇ ਨੂੰ ਪੀਸ ਕੇ ਆਪਣੇ ਸਿਰ ਦੀ ਮਾਲਿਸ਼ ਕਰ ਲਓ। ਇਸ ਨਾਲ ਸਿਰ ਦਰਦ, ਮਾਈਗ੍ਰੇਨ ਦੇ ਦਰਦ ਤੋਂ ਆਰਾਮ ਮਿਲੇਗਾ। ਨੰਬਰ 14, ਜੇਕਰ ਤੁਹਾਡੀ ਸਕਿਨ ਰੁੱਖੀ ਤੇ ਬੇਜਾਨ ਲੱਗ ਰਹੀ ਹੈ ਤਾਂ ਤੁਸੀਂ ਗੇਂਦੇ ਦੇ ਫੁੱਲ ਦਾ ਫੇਸ ਪੈਕ ਤਿਆਰ ਕਰਕੇ ਆਪਣੇ ਚਿਹਰੇ ਉੱਪਰ ਲਗਾ ਲਓ। ਇਸ ਨਾਲ ਚਿਹਰੇ ਨੂੰ ਬਹੁਤ ਲਾਭ ਮਿਲੇਗਾ। ਨੰਬਰ 16, ਅਦਰਕ ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਤੇ ਨਾਲ ਹੀ ਪੇਟ ਵਿੱਚ ਬਣਨ ਵਾਲੀ ਗੈਸ ਨੂੰ ਵੀ ਰੋਕਣ ਦਾ ਕੰਮ ਕਰਦਾ ਹੈ। ਪਾਚਨ ਤੰਤਰ ਨੂੰ ਤੇਜ਼ ਕਰਦਾ ਤੇ ਨਾਲ ਹੀ ਕਬਜ਼ ਦੀ ਸਮੱਸਿਆ ਨੂੰ ਵੀ ਦੂਰ ਕਰਦਾ ਹੈ।
ਨੰਬਰ 17, ਅਦਰਕ ਦੇ ਰਸ ਵਿੱਚ ਸ਼ਹਿਦ ਮਿਲਾ ਕੇ ਚੱਟਣ ਨਾਲ ਖਾਂਸੀ, ਗਲੇ ਦੀ ਖਰਾਸ਼ ਦੂਰ ਹੋ ਜਾਂਦੀ ਹੈ। ਨਾਰੀਅਲ ਤੇਲ ਵਿੱਚ ਕਪੂਰ ਮਿਲਾ ਕੇ ਲਗਾਉਣ ਨਾਲ ਵਾਲਾਂ ਦਾ ਰੁੱਖਾਪਨ ਤੇ ਸਿੱਕਰੀ ਦੂਰ ਹੋ ਜਾਂਦੀ ਹੈ। ਨੰਬਰ 18, ਰੋਜ਼ਾਨਾ ਰਾਤ ਨੂੰ ਅਖਰੋਟ ਭਿਉਂ ਕੇ ਸਵੇਰੇ ਖਾਲੀ ਪੇਟ ਖਾਣ ਨਾਲ ਵਜ਼ਨ ਤੇਜ਼ੀ ਨਾਲ ਘੱਟ ਹੋ ਜਾਂਦਾ। ਧੁੰਨੀ ਵਿੱਚ ਸਰ੍ਹੋਂ ਦਾ ਤੇਲ ਪਾਉਣ ਨਾਲ ਪੇਟ ਕਦੇ ਵੀ ਬਾਹਰ ਨੂੰ ਨਹੀਂ ਆਉਂਦਾ। ਨੰਬਰ 19, ਮੂਲੀ ਦਾ ਰਸ ਪੀਣ ਨਾਲ ਚਿਹਰਾ ਸਾਫ਼ ਹੁੰਦਾ, ਨਾਲ ਹੀ ਦਾਲਚੀਨੀ ਦਾ ਸੇਵਨ ਕਰਨ ਨਾਲ ਸਰੀਰ ਕਈ ਰੋਗਾਂ ਤੋਂ ਹਮੇਸ਼ਾ ਲਈ ਬਚਿਆ ਰਹਿੰਦਾ ਹੈ। ਨੰਬਰ 20, ਖਾਣਾ ਖਾਣ ਸਮੇਂ ਜੇਕਰ ਤੁਸੀਂ ਸਲਾਦ ਉੱਪਰ ਨਿੰਬੂ ਦਾ ਰਸ ਮਿਲਾ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਬਦਹਜ਼ਮੀ ਨਹੀਂ ਹੁੰਦੀ। ਸਿਰ ਵਿੱਚ ਤੇਲ ਦੀ ਮਾਲਿਸ਼ ਕਰਨ ਨਾਲ ਸਿਰ ਵਿੱਚ ਕਦੇ ਵੀ ਦਰਦ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 21, ਬੇਚੈਨੀ ਅਤੇ ਥਕਾਵਟ ਹੋਣ ਤੇ ਅਨਾਰ ਦੇ ਰਸ ਵਿੱਚ ਨਿੰਬੂ ਨਿਚੋੜ ਕੇ ਪੀ ਲਓ, ਇਹ ਕਾਫੀ ਫਾਇਦੇਮੰਦ ਹੈ। ਨੰਬਰ 22, ਰੋਜ਼ਾਨਾ ਜੋ ਲੋਕ ਸ਼ਾਮ ਨੂੰ ਚੌਲਾਂ ਦਾ ਸੇਵਨ ਕਰਦੇ ਆ, ਉਹਨਾਂ ਦੇ ਸਰੀਰ ਦੀ ਚਰਬੀ ਬਹੁਤ ਜਲਦੀ ਵਧਣ ਲੱਗ ਜਾਂਦੀ ਹੈ। ਰੋਜ਼ਾਨਾ ਦਹੀਂ ਖਾਣ ਵਾਲੇ ਇਨਸਾਨ ਦਾ ਕਦੇ ਵੀ ਪੇਟ ਖਰਾਬ ਨਹੀਂ ਹੁੰਦਾ। ਨੰਬਰ 23, ਰੋਜ਼ਾਨਾ ਸੇਬ ਖਾਣ ਨਾਲ ਸਰੀਰ ਦੀਆਂ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਕੱਚੀ ਮੂਲੀ ਖਾਣ ਨਾਲ ਦਿਮਾਗ ਤੇਜ਼ ਹੁੰਦਾ, ਨਾਲ ਹੀ ਪੇਟ ਦੀ ਸਫਾਈ ਵੀ ਚੰਗੀ ਤਰ੍ਹਾਂ ਨਾਲ ਹੋ ਜਾਂਦੀ ਹੈ। ਨੰਬਰ 24, ਜੇਕਰ ਤੁਹਾਡੀਆਂ ਗੱਲ੍ਹਾਂ ਪਿਚਕ ਗਈਆਂ ਹੋਣ ਤਾਂ ਗਲੀਸਰੀਨ ਵਿੱਚ ਗੁਲਾਬ ਜਲ ਮਿਲਾ ਕੇ ਚਿਹਰੇ ਉੱਪਰ ਲਗਾ ਲਓ, ਇਸ ਨਾਲ ਫਾਇਦਾ ਮਿਲੇਗਾ। ਨੰਬਰ 25, ਇਮਲੀ ਦਾ ਪਾਣੀ ਪੀਣ ਨਾਲ ਤੁਹਾਡਾ ਖੂਨ ਸਾਫ਼ ਹੋ ਜਾਂਦਾ। ਅਦਰਕ ਅਤੇ ਨਿੰਬੂ ਦਾ ਪਾਣੀ ਪੀਣ ਨਾਲ ਵੀ ਖੂਨ ਸਾਫ਼ ਹੋ ਜਾਂਦਾ, ਨਾਲ ਹੀ ਚਿਹਰੇ ਉੱਪਰ ਜਵਾਨੀ ਰਹਿੰਦੀ ਹੈ। ਨੰਬਰ 26, ਜਿਹੜੇ ਲੋਕ ਸਵੇਰੇ ਦੇਰ ਨਾਲ ਉੱਠਦੇ ਨੇ, ਉਹਨਾਂ ਦੇ ਦਿਮਾਗ ਦੀਆਂ ਨਸਾਂ ਵੀ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ, ਨਾਲ ਹੀ ਉਹ ਰੋਗਾਂ ਦਾ ਸ਼ਿਕਾਰ ਵੀ ਹੋਣ ਲੱਗ ਜਾਂਦੇ ਹਨ। ਨੰਬਰ 27, ਜਦੋਂ ਵੀ ਤੁਸੀਂ ਆਟਾ ਗੁੰਨ੍ਹ ਕੇ ਰੱਖਦੇ ਹੋ ਤਾਂ ਇਸ ਉੱਪਰ ਸੂਤੀ ਕੱਪੜਾ ਗਿੱਲਾ ਕਰਕੇ ਰੱਖ ਦਿਓ। 10 ਮਿੰਟ ਆਟੇ ਨੂੰ ਇਸ ਕੱਪੜੇ ਨਾਲ ਢੱਕਣ ਨਾਲ ਆਟਾ ਨਰਮ ਤੇ ਮੁਲਾਇਮ ਹੋ ਜਾਂਦਾ, ਜਿਸ ਨਾਲ ਰੋਟੀ ਵੀ ਚੰਗੀ ਬਣਦੀ ਹੈ। ਨੰਬਰ 28, ਜਿਨ੍ਹਾਂ ਲੋਕਾਂ ਨੂੰ ਡਾਈਜੇਸ਼ਨ ਦੀ ਸਮੱਸਿਆ ਰਹਿੰਦੀ ਆ, ਉਹਨਾਂ ਲੋਕਾਂ ਨੂੰ ਨਾਰੀਅਲ ਦਾ ਸੇਵਨ ਕਰਨਾ ਚਾਹੀਦਾ, ਬਹੁਤ ਹੀ ਲਾਭਕਾਰੀ ਮੰਨਿਆ ਜਾਂਦਾ ਹੈ। ਨੰਬਰ 29, ਜਿਹੜੀਆਂ ਔਰਤਾਂ ਰੋਜ਼ਾਨਾ ਸਵੇਰੇ ਇਸ਼ਨਾਨ ਕਰ ਲੈਂਦੀਆਂ ਨੇ, ਉਹਨਾਂ ਉੱਪਰ ਕਦੇ ਵੀ ਜਲਦੀ ਬੁਢਾਪਾ ਨਹੀਂ ਆਉਂਦਾ। ਇਸ ਤੋਂ ਇਲਾਵਾ ਜੇਕਰ ਤੁਸੀਂ ਪੱਕਾ ਅਮਰੂਦ ਖਾ ਲੈਂਦੇ ਹੋ ਤਾਂ ਇਸ ਨਾਲ ਖੂਨ ਦੀ ਕਮੀ ਪੂਰੀ ਹੁੰਦੀ ਆ ਤੇ ਨਾਲ ਹੀ ਕਬਜ਼ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਹੈ। ਨੰਬਰ 30, ਖੱਟੇ ਫਲ ਖਾਣ ਨਾਲ ਸਰੀਰ ਦੀ ਚਰਬੀ ਨੂੰ ਜਲਦੀ ਨਾਲ ਘੱਟ ਕੀਤਾ ਜਾ ਸਕਦਾ, ਨਾਲ ਹੀ ਸਰੀਰ ਅੰਦਰ ਵਿਟਾਮਿਨ ਸੀ ਦੀ ਕਮੀ ਨੂੰ ਵੀ ਜਲਦੀ ਪੂਰਾ ਕਰ ਦਿੰਦੇ ਹਨ। ਨੰਬਰ 31, ਚਿਹਰੇ ਦੀਆਂ ਛਾਈਆਂ ਸਾਫ਼ ਕਰਨੀਆਂ ਹੋਣ ਤਾਂ ਰੋਜ਼ਾਨਾ ਨਿੰਬੂ ਦਾ ਛਿਲਕਾ ਚਿਹਰੇ ਉੱਪਰ ਮਸਲ ਲਓ, ਇਸ ਨਾਲ ਵੀ ਚਿਹਰਾ ਸਾਫ਼ ਹੋ ਜਾਵੇਗਾ। ਨੰਬਰ 32, ਜੇਕਰ ਚਿਹਰੇ ਉੱਪਰ ਝੁਰੜੀਆਂ ਹੋਣ ਤਾਂ ਹਰੀ ਚਾਹ ਦਾ ਸੇਵਨ ਕਰਨਾ, ਇਹ ਬਹੁਤ ਜਲਦੀ ਖਤਮ ਹੋ ਜਾਂਦੀਆਂ ਹਨ। ਨੰਬਰ 33, ਜੇਕਰ ਕਿਸੇ ਵੀ ਕੱਪੜੇ ਉੱਪਰ ਲਿਪਸਟਿਕ ਦਾ ਦਾਗ ਲੱਗ ਜਾਵੇ ਤਾਂ ਉਸ ਉੱਪਰ ਕੋਲਗੇਟ ਲਗਾ ਕੇ ਰਗੜ ਦਿਓ, ਇਸ ਨਾਲ ਦਾਗ ਬਿਲਕੁਲ ਸਾਫ਼ ਹੋ ਜਾਵੇਗਾ। ਨੰਬਰ 34, ਗੁੜ ਖਾਣ ਨਾਲ ਕਦੇ ਵੀ ਸ਼ੂਗਰ ਦੀ ਬਿਮਾਰੀ ਨਹੀਂ ਹੁੰਦੀ ਤੇ ਨਾਲ ਹੀ ਰੋਜ਼ਾਨਾ ਪਿਆਜ਼ ਖਾਣ ਨਾਲ ਪੇਟ ਦੇ ਬਹੁਤ ਸਾਰੇ ਰੋਗ ਦੂਰ ਰਹਿੰਦੇ ਹਨ।
ਨੰਬਰ 35, ਬੈਂਗਣ ਦਾ ਸਲਾਦ ਖਾਣ ਨਾਲ ਦਿਲ ਸਿਹਤਮੰਦ ਰਹਿੰਦਾ। ਜਦੋਂ ਵੀ ਤੁਸੀਂ ਪਿਆਜ਼ ਨੂੰ ਕੱਟਦੇ ਹੋ ਤਾਂ ਪਹਿਲਾਂ ਉਸ ਨੂੰ ਪਾਣੀ ਵਿੱਚ ਪਾ ਕੇ ਕੱਟੋ, ਇਸ ਨਾਲ ਕਦੇ ਵੀ ਅੱਖਾਂ ਵਿੱਚੋਂ ਪਾਣੀ ਨਹੀਂ ਆਵੇਗਾ। ਨੰਬਰ 36, ਜੇਕਰ ਪਿਆਜ਼ ਖਾਣ ਨਾਲ ਚੱਕਰ ਆ ਰਹੇ ਹੋਣ ਤਾਂ ਉਹਨਾਂ ਨੂੰ ਕਾਲਾ ਨਮਕ ਲਗਾ ਕੇ ਖਾ ਲਓ, ਇਸ ਨਾਲ ਚੱਕਰ ਆਉਣੇ ਬੰਦ ਹੋ ਜਾਣਗੇ। ਨੰਬਰ 37, ਇਲਾਇਚੀ ਚਬਾਉਣ ਨਾਲ ਮੂੰਹ ਦੀ ਦੁਰਗੰਧ ਦੇ ਨਾਲ ਨਾਲ ਹੀ ਖਰਾਬ ਸਾਹ ਨਾਲ ਲੜਨ ਵਿੱਚ ਸਾਡੀ ਮਦਦ ਕਰਦੀ ਹੈ। ਰਾਤ ਨੂੰ ਜੇਕਰ ਤੁਸੀਂ ਇਲਾਇਚੀ ਚਬਾ ਲੈਂਦੇ ਹੋ ਤਾਂ ਇਸ ਨਾਲ ਮੂੰਹ ਦੀ ਦੁਰਗੰਧ ਹੀ ਦੂਰ ਨਹੀਂ ਹੁੰਦੀ, ਸਗੋਂ ਦੰਦਾਂ ਤੇ ਮਸੂੜਿਆਂ ਨੂੰ ਵੀ ਮਜ਼ਬੂਤ ਕਰਦੀ ਹੈ। ਨੰਬਰ 38, ਵਿਟਾਮਿਨ ਡੀ ਕੈਪਸੂਲ ਨੂੰ ਕਦੇ ਵੀ ਸਿੱਧੇ ਆਪਣੇ ਚਿਹਰੇ ਉੱਪਰ ਨਾ ਲਗਾਓ। ਇਸ ਵਿੱਚ ਹਮੇਸ਼ਾ ਕੋਈ ਤੇਲ ਮਿਕਸ ਕਰਕੇ ਹੀ ਲਗਾਓ, ਨਹੀਂ ਤਾਂ ਤੁਹਾਡੀ ਸਕਿਨ ਖਰਾਬ ਹੋ ਸਕਦੀ ਹੈ। ਨੰਬਰ 39, ਜੇਕਰ ਤੁਸੀਂ ਅੱਖਾਂ ਦੀ ਕੋਈ ਵੀ ਸਮੱਸਿਆ ਦੂਰ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਆਮਲੇ ਦਾ ਰਸ ਬਣਾ ਕੇ ਪੀ ਲਓ। ਇਸ ਨਾਲ ਅੱਖਾਂ ਦੇ ਨਾਲ ਨਾਲ ਸਰੀਰ ਨੂੰ ਵੀ ਕਈ ਲਾਭ ਮਿਲਦੇ ਹਨ। ਨੰਬਰ 40, ਅਮਰੂਦ ਖਾਣ ਨਾਲ ਸਾਡੇ ਸਰੀਰ ਨੂੰ ਵਿਟਾਮਿਨ ਸੀ ਮਿਲਦਾ, ਜਿਸ ਨਾਲ ਸਰੀਰ ਦੇ ਬਹੁਤ ਸਾਰੇ ਰੋਗ ਦੂਰ ਹੁੰਦੇ ਆ, ਨਾਲ ਹੀ ਲੱਗੇ ਹੋਏ ਰੋਗ ਵੀ ਖਤਮ ਹੋਣ ਲੱਗ ਜਾਂਦੇ ਨੇ। ਇਸ ਲਈ ਰੋਜ਼ਾਨਾ ਇੱਕ ਵੱਡਾ ਅਮਰੂਦ ਜ਼ਰੂਰ ਖਾਓ। ਨੰਬਰ 41, ਜੇਕਰ ਸਾਹ ਲੈਣ ਦੀ ਸਮੱਸਿਆ ਹੋਵੇ ਤਾਂ ਹਰੀ ਮਿਰਚ ਖਾਣ ਨਾਲ ਬਹੁਤ ਲਾਭ ਮਿਲਦਾ। ਨਮਕ ਦੀ ਮਾਲਿਸ਼ ਕਰਨ ਨਾਲ ਸਰੀਰ ਦੇ ਕਈ ਰੋਗ ਦੂਰ ਹੋ ਜਾਂਦੇ ਹਨ। ਨੰਬਰ 42, ਜੇਕਰ ਪੈਰ ਵਿੱਚ ਮੋਚ ਆ ਜਾਵੇ ਤਾਂ ਉਸ ਜਗ੍ਹਾ ਤੇ ਬਰਫ਼ ਰਗੜ ਲਓ, ਇਸ ਨਾਲ ਆਰਾਮ ਮਿਲੇਗਾ। ਰਾਤ ਨੂੰ ਨੀਂਦ ਨਾ ਪੂਰੀ ਕਰਨਾ, ਚਿਹਰੇ ਨੂੰ ਨਾ ਧੋਣਾ, ਇਹ ਸਾਰੀਆਂ ਆਦਤਾਂ ਤੁਹਾਡੇ ਚਿਹਰੇ ਨੂੰ ਖਰਾਬ ਕਰ ਸਕਦੀਆਂ ਹਨ। ਨੰਬਰ 43, ਹਰ ਰੋਜ਼ ਤਾਜ਼ੇ ਟਮਾਟਰ ਖਾਣ ਨਾਲ ਵਾਲ ਕਦੇ ਵੀ ਸਫੈਦ ਨਹੀਂ ਹੋਣਗੇ, ਨਾਲ ਹੀ ਚਿਹਰੇ ਉੱਪਰ ਵੀ ਨਿਖਾਰ ਤੇ ਜਵਾਨੀ ਆ ਜਾਵੇਗੀ। ਨੰਬਰ 44, ਜਿਹੜੇ ਲੋਕ ਨਾਸ਼ਤੇ ਵਿੱਚ ਇਲਾਇਚੀ ਦਾ ਸੇਵਨ ਕਰਦੇ ਆ, ਉਹਨਾਂ ਦਾ ਭੱਜਣ ਜਾਂ ਤੁਰਨ ਸਮੇਂ ਸਾਹ ਫੁੱਲਣਾ ਬੰਦ ਹੋ ਜਾਂਦਾ ਹੈ। ਨੰਬਰ 45, ਘੱਟ ਬੋਲਣ ਵਾਲੇ ਇਨਸਾਨ ਦਾ ਦਿਮਾਗ ਬਹੁਤ ਤੇਜ਼ ਹੁੰਦਾ। ਨਾਲ ਹੀ ਜਿਹੜੇ ਲੋਕ ਰੋਜ਼ਾਨਾ ਇਸ਼ਨਾਨ ਕਰਦੇ, ਉਹਨਾਂ ਦਾ ਸਰੀਰ ਹਮੇਸ਼ਾ ਸਹੀ ਰਹਿੰਦਾ ਹੈ। ਨੰਬਰ 46, ਚਿਹਰੇ ਦੇ ਦਾਗ ਧੱਬੇ ਦੂਰ ਕਰਨ ਲਈ ਟਮਾਟਰ ਨੂੰ ਕੱਟ ਕੇ ਚਿਹਰੇ ਉੱਪਰ ਲਗਾ ਲਓ, ਇਸ ਨਾਲ ਚਿਹਰੇ ਦੇ ਦਾਗ ਧੱਬੇ ਸਾਫ਼ ਹੋ ਜਾਣਗੇ। ਨੰਬਰ 47, ਜੇਕਰ ਚਿਹਰੇ ਉੱਪਰ ਬਹੁਤ ਜ਼ਿਆਦਾ ਦਾਗ ਧੱਬੇ ਆ ਤਾਂ ਨਿੰਮ ਦੇ ਪੱਤੇ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਲਓ ਤੇ ਉਸ ਵਿੱਚ ਗੁਲਾਬ ਜਲ ਮਿਲਾ ਕੇ ਮਿਕਸੀ ਵਿੱਚ ਪੀਸ ਕੇ ਇੱਕ ਪੇਸਟ ਤਿਆਰ ਕਰ ਲਓ। ਫਿਰ ਇਸ ਨੂੰ ਆਪਣੇ ਚਿਹਰੇ ਤੇ 15, 25, 30 ਮਿੰਟ ਲਈ ਲਗਾਓ ਤੇ ਫਿਰ ਚਿਹਰੇ ਨੂੰ ਧੋ ਲਓ, ਇਸ ਨਾਲ ਕਾਫੀ ਲਾਭ ਮਿਲੇਗਾ। ਨੰਬਰ 48, ਚਿਹਰੇ ਦੇ ਕਾਲੇ ਦਾਗ ਧੱਬੇ ਘੱਟ ਕਰਨ ਲਈ 1 ਚਮਚ ਮੁਲਤਾਨੀ ਮਿੱਟੀ ਵਿੱਚ 1 ਚਮਚ ਚੰਦਨ ਪਾਊਡਰ ਤੇ ਥੋੜ੍ਹਾ ਜਿਹਾ ਗੁਲਾਬ ਜਲ ਮਿਕਸ ਕਰਕੇ ਇੱਕ ਸਮੂਥ ਪੇਸਟ ਤਿਆਰ ਕਰਕੇ ਆਪਣੇ ਚਿਹਰੇ ਤੇ ਲਗਾ ਲਓ। 20 ਮਿੰਟ ਬਾਅਦ ਧੋ ਲਓ, ਇਸ ਨਾਲ ਦਾਗ ਧੱਬੇ ਘੱਟ ਹੋ ਜਾਣਗੇ। ਨੰਬਰ 49, ਵਾਲਾਂ ਵਿੱਚ ਲੱਕੜੀ ਦੀ ਬਣੀ ਕੰਘੀ ਫੇਰਨ ਨਾਲ ਵਾਲ ਘੱਟ ਝੜਦੇ ਆ, ਨਾਲ ਹੀ ਵਾਲਾਂ ਦੀ ਮਜ਼ਬੂਤੀ ਵੱਧਦੀ ਹੈ। ਇਹ ਕੰਘੀ ਵਾਲਾਂ ਨੂੰ ਫਾਇਦੇ ਹੀ ਦਿੰਦੀ ਹੈ, ਕਦੇ ਵੀ ਨੁਕਸਾਨ ਨਹੀਂ ਕਰਦੀ। ਨੰਬਰ 50, ਆਟੇ ਨੂੰ ਬਿਨਾਂ ਛਾਣੇ ਹੀ ਰੋਟੀ ਬਣਾ ਕੇ ਖਾਓ, ਜੋ ਸਾਡੀ ਸਿਹਤ ਨੂੰ ਜ਼ਿਆਦਾ ਤੱਤ ਦਿੰਦਾ। ਇਸ ਨਾਲ ਸਾਡੇ ਸਰੀਰ ਨੂੰ ਰੋਟੀ ਖਾਣ ਨਾਲ ਲਾਭ ਮਿਲਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।